ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਅੱਜ ਕੱਲ੍ਹ ਪੰਜਾਬ ਦਾ ਮਾਹੌਲ ਕਾਫੀ ਬਿਆਨਬਾਜ਼ੀ ਵਿੱਚ ਗਰਮਾਇਆ ਹੋਇਆ ਹੈ। ਸਿਆਣੇ ਕਹਿੰਦੇ ਨੇ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ। ਤੋਲਣਾ ਮਤਲਬ ਇਹ ਨਹੀਂ ਕਿ ਤੱਕੜੀ ਤੋਲਣਾ। ਤੋਲਣਾ ਮਤਲਬ ਇਹ ਹੈ ਵੀ ਜਿਹੜੀ ਚੀਜ਼ ਦੀ ਬੋਲਣੀ ਹੈ ਨਾ, ਉਹਨੂੰ ਪਹਿਲਾਂ ਵਿਚਾਰੋ, ਪਰਖੋ, ਮੈਂ ਕੀ ਬੋਲਣ ਲੱਗਾ ਹਾਂ, ਇਹਦਾ ਕੀ ਅਸਰ ਹੋ ਸਕਦਾ। ਜਿਵੇਂ ਇੰਗਲਿਸ਼ ਕਹਿੰਦੇ ਨੇ, "Think before speak", ਕਿ ਬੋਲਣ ਤੋਂ ਪਹਿਲਾਂ ਸੋਚੋ। ਵੀ ਹਰ ਬੰਦੇ ਨੂੰ, ਯਾਨੀ ਕੋਈ ਵੀ ਗੱਲ ਕਰਨੀ ਹੈ ਨਾ, ਉਹਨੂੰ ਪਹਿਲਾਂ ਆਪਣੇ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਜਿਹਨੇ ਬਿਆਨ ਦਿੱਤਾ ਹੈ ਕਿ 50 ਬੰਬ ਜੀ ਪੰਜਾਬ 'ਚ ਆਏ ਆ ਤੇ 50 ਚੋਂ ਖਰੇ 18 ਚੱਲ ਗਏ ਆ ਤੇ ਪਤਾ ਨਹੀਂ 32 ਨਹੀਂ ਚੱਲਣ ਵਾਲੇ ਰਹਿੰਦੇ ਆ। ਬੜੀ ਹੈਰਾਨਗੀ ਦੀ ਗੱਲ ਆ ਵੀ ਇਹੋ ਜਿਹੇ ਬਿਆਨ ਸੁਣ ਕੇ ਇੱਕ ਸੀਨੀਅਰ ਪੋਲਿਟਿਕਸ ਹੋਵੇ, ਸੀਨੀਅਰ ਲੀਡਰ ਹੋਵੇ, ਜਿਹੜਾ ਐਮਪੀ ਵੀ ਰਹਿ ਚੁੱਕਾ ਹੋਵੇ, ਐਮਐਲਏ ਵੀ ਰਹਿ ਚੁੱਕਾ ਹੋਵੇ, ਮੌਜੂਦਾ ਇਸ ਵੇਲੇ ਉਹ ਪੀਓਐਲ ਆ, ਪੋਜੀਸ਼ਨ, ਯਾਨੀ ਵੀ ਲੀਡਰ ਆਫ ਓਪੋਜੀਸ਼ਨ, ਐਲਓਪੀ ਆ। ਵੀ ਜਿਹੜਾ ਉਹਦਾ ਲੀਡਰ ਹੁੰਦਾ ਓਪੋਜੀਸ਼ਨ ਦਾ, ਉਹਦੀ ਵੀ ਇੱਕ ਵੈਲਿਊ ਬਹੁਤ ਹੁੰਦੀ ਆ ਲੀਡਰ ਦੀ। ਪਰ ਇਹੋ ਜਿਹੇ ਬੇਤੁਕੇ ਬਿਆਨ ਦੇ ਦਿੰਦੇ ਨੇ, ਬਿਨਾਂ ਸਮਝ ਤੋਂ ਬਿਆਨ ਦੇ ਦਿੰਦੇ ਨੇ ਕਿ ਪੰਜਾਬ ਵਿੱਚ ਲੈ ਵੀ ਇੰਨੇ ਬੰਬ ਆਏ ਤੇ ਇੰਨੇ ਚੱਲ ਗਏ, ਇੰਨੇ ਰਹਿ ਗਏ ਆ, ਯਾਨੀ ਹਿਸਾਬ ਕਿਤਾਬ ਨਾਲ ਕਰ ਦੇਣਾ। ਤੇ ਬੰਦਾ ਫਿਰ ਆਪਣੇ ਬਿਆਨਾਂ 'ਚ ਫਸਦਾ ਤਾਂ ਹੈਗਾ ਹੀ ਆ। ਤੇ ਜਾਂ ਆਪਾਂ ਜਿਹੜੀ ਗੱਲ ਬੋਲਦੇ ਆ, ਉਹਦਾ ਆਪਾਂ ਨੂੰ ਪ੍ਰੂਫ ਦੇਣਾ ਪਊ। ਜੇ ਆਪਾਂ ਪ੍ਰੂਫ ਨਹੀਂ ਦਿੰਦੇ, ਸਮਝੋ ਆਪਾਂ ਕੋਲੋਂ ਇਹ ਲੈ ਵੀ ਲੋਕਾਂ ਨੂੰ ਪੈਨਿਕ ਕਰਨ ਵਾਸਤੇ, ਲੋਕਾਂ ਅੰਦਰ ਹਫੜਾ ਦਫੜੀ ਮਚਾਉਣ ਵਾਸਤੇ ਯਾਨੀ ਕਿ ਇਹ ਬਿਆਨ ਦਿੱਤਾ ਹੈ। ਜੇ ਇਹਨੂੰ ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਇਹ ਇੱਕ ਸਿਆਸੀ ਬੰਬ ਆ, ਜਿਹੜੇ ਛੱਡੇ ਉਹਨੇ 50, ਵੀ ਜਿਨ੍ਹਾਂ ਚੋਂ ਸਿਆਸੀ 50 ਬੰਬਾਂ ਚੋਂ ਉਹਨੇ 18 ਚਲਾ ਦੇ ਤੇ ਬਾਕੀ 32 ਰਹਿੰਦੇ ਚਲਾਉਣ ਵਾਲੇ। ਇਹੋ ਜਿਹੜੇ ਬਿਆਨ ਆ ਨਾ, ਸ਼ੋਭਾ ਨਹੀਂ ਦਿੰਦੇ ਇੱਕ ਸੀਨੀਅਰ ਲੀਡਰ ਨੂੰ। ਤੇ ਹੁਣ ਭਗਵੰਤ ਮਾਨ ਨੇ ਇਨਕੁਆਇਰੀ ਬਹਾਈ ਹੋਈ ਹੈ ਵੀ ਦੱਸੋ, ਅਕਸਰ ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਤੁਹਾਨੂੰ ਕਿਤੋਂ ਪਤਾ ਲੱਗਾ ਹੋਊ। ਹੁਣ ਗੱਲ ਸਰਕਾਰ ਦੀ ਵੀ ਸਹੀ ਆ। ਮੰਨ ਲਓ ਮੈਂ ਕੋਈ ਉੱਠ ਕੇ ਬਿਆਨ ਦੇਵਾਂ ਮੋਬਾਈਲ ਦੇ ਉੱਤੇ ਵੀ ਪੰਜਾਬ 'ਚ ਇੰਨੇ ਬੰਬ ਆ ਗਏ, ਇੰਨੇ ਚੱਲ ਗਏ, ਇੰਨੇ ਰਹਿ ਗਏ ਆ, ਤਾਂ ਲੋਕੀ ਮੈਨੂੰ ਪੁੱਛਣਗੇ ਆ ਕੇ, ਦੱਸ ਕਿ ਤੈਨੂੰ ਦੱਸਿਆ ਕਿਹਨੇ ਆ? ਕਿਹਨੇ ਦੱਸਿਆ ਤੈਨੂੰ? ਪ੍ਰੂਫ ਦੇ ਉਹਦਾ ਕੋਈ ਕਿ ਉਹ ਬੰਦੇ ਨੂੰ ਫੜੀਏ, ਕਿਹਨੇ ਆਂਦੇ? ਫਿਰ ਮਤਲਬ ਮੈਨੂੰ ਪਤਾ ਹੈ ਤੇ ਮੈਨੂੰ ਸਾਰੀ ਨੌਲੇਜ ਆ ਉਹਦੇ ਬਾਰੇ।
ਤੇ ਇਹ ਐਵੇਂ ਇਸ ਤਰ੍ਹਾਂ ਦੇ ਬਿਆਨ ਦੇਣੇ, ਇਹ ਇੱਕ ਚੰਗੀ ਗੱਲ ਨਹੀਂ ਗੀ। ਤੇ ਬਾਕੀ ਜੇ ਉਹਨਾਂ ਨੇ ਬਿਆਨ ਦਿੱਤਾ ਤੇ ਉਹਦਾ ਉਹ ਕੋਈ ਉਹਦਾ ਸਹੀ ਜਵਾਬ ਦੇਵੇ। ਜੇ ਵਾਕਿਆ ਉਹਦੀ ਨਿਗਾਹ 'ਚ ਕੋਈ ਇਹੋ ਜਿਹੀ ਗੱਲ ਹੈਗੀ ਹੈ ਤੇ ਸੋ ਦੱਸੇ ਕਿ ਜਿਹੜੇ ਉਹਦੇ ਕਿਹੜੇ ਸੂਤਰ ਨੇ। ਉਹ ਆਪੇ ਗੌਰਮੈਂਟ ਨੂੰ ਸੂਤਰਾਂ ਨੂੰ ਪੁੱਛੂ ਵੀ ਤੁਹਾਨੂੰ ਇਹ ਕਿੱਥੋਂ ਪਤਾ ਲੱਗਾ, ਅਗਾਂਹ ਦੀ ਅਗਾਂਹ ਗੱਲ ਤੁਰੂਗੀ। ਜੇ ਕੋਈ ਇਹੋ ਜਿਹਾ ਕੋਈ ਚੱਕਰ ਹੈਗਾ ਪੰਜਾਬ ਦੇ ਵਿੱਚ ਤੇ ਲੋਕਾਂ ਦੀ ਸੋ ਸੁਰੱਖਿਆ ਵਾਸਤੇ, ਲੋਕਾਂ ਦੇ ਭਲੇ ਵਾਸਤੇ ਦੱਸੋ ਗੌਰਮੈਂਟ ਨੂੰ। ਗੌਰਮੈਂਟ ਦੇ ਨਾਲ ਤੁਸੀਂ ਆਪਣਾ ਸਹਿਯੋਗ ਕਰੋ, ਕੋਆਪਰੇਟ ਕਰੋ ਗੌਰਮੈਂਟ ਨੂੰ। ਤੇ ਜੇ ਤੁਸੀਂ ਕਹੋ ਕਿ ਮੈਂ ਦੱਸਣਾ ਵੀ ਨਹੀਂ ਗਾ ਤੇ ਇਹ ਤੇ ਫੇਰ ਤਾਂ ਤੁਸੀਂ ਮੱਕੜੀ ਦੀ ਜਾਲ ਵਾਂਗੂ ਆਪੇ ਫਸੋਗੇ ਆਪਣੇ ਜਾਲ 'ਚ। ਇਹ ਹੁਣ ਜਿਹੜਾ ਇਹ ਬਿਆਨ ਦੇ ਤੇ ਬੈਠਾ ਬਾਜਵਾ, ਤੇ ਇਹ ਬਿਆਨ ਉਹਦੇ ਉਲਟੀ ਗੱਲ ਪਏ ਹੋਏ ਨੇ। ਹੁਣ ਤੇ ਕਈ ਲੀਡਰ ਪਾਰਟੀ ਦੇ ਕਹਿ ਰਹੇ ਨੇ ਕਿ ਇਹ ਆਪਣਾ ਸੁਨੀਲ ਜਾਖੜ ਨੇ ਵੀ ਗੱਲ ਆਖੀ ਆ ਕਿ ਜਿਹੜਾ ਪ੍ਰਤਾਪ ਬਾਜਵਾ ਹੈ, ਇਹਦਾ ਬਿਆਨ ਬੜਾ ਬੇਤੁਕਾ ਬਿਆਨ ਆ। ਜੇ ਬਿਆਨ ਦਿੱਤਾ ਤੇ ਉਹਦਾ ਹੁਣ ਪੂਰਾ ਸਹੀ ਜਵਾਬ ਦੇਵੇ ਵੀ ਇਹ ਸਾਰੀ ਦੱਸੇ ਗੌਰਮੈਂਟ ਨੂੰ ਵੀ ਇਹਦੇ ਕਿਹੜੇ ਸੂਤਰਾਂ ਤੇ ਕਿਹੜੇ ਸੂਤਰਾਂ ਤੇ ਉਹਨੂੰ ਪਤਾ ਲੱਗਾ, ਫਿਰ ਅੱਗੋਂ ਗੌਰਮੈਂਟ ਖੁਦ ਕਾਰਵਾਈ ਕਰਨ ਵਾਲੀ ਬਣੀ ਹੁਣ ਅਗਾਂਹ ਦੀ ਕੋਈ। ਤੇ ਉਹਨੇ ਕਿਹਾ ਵੀ ਇਹੋ ਜਿਹੇ ਬਿਆਨ ਜਿਹੜੇ ਦਿੱਤੇ ਨਾ, ਜਾਖੜ ਸਾਹਿਬ ਕਹਿੰਦੇ ਨੇ ਬਿਆਨ ਦਿੱਤੇ ਆ ਆਪਣਾ ਬਾਜਵੇ ਨੇ, ਤੇ ਇਹ ਇੱਕ ਲੈ ਵੀ ਸਿਆਸੀ ਸਟੰਟ ਜਿਹਾ ਲੱਗਦਾ ਲੋਕਾਂ ਵਿੱਚ ਨਾ ਅਰਾਜਕਤਾ ਫੈਲਾਉਣ ਵਾਸਤੇ, ਲੋਕਾਂ ਨੂੰ ਪੈਨਿਕ ਕਰਨ ਵਾਸਤੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਵਾਸਤੇ ਕਹਿੰਦਾ ਬਿਆਨ ਦਿੱਤਾ ਨੇ, ਇਹ ਚਾਹੀਦਾ ਨਹੀਂ ਦੇਣਾ, ਇਹ ਜਾਖੜ ਸਾਹਿਬ ਕਹਿੰਦੇ ਨੇ। ਹੋਰ ਲੀਡਰਾਂ ਦਾ ਵੀ ਇਹੋ ਹੀ ਵਿਚਾਰ ਆ, ਪਰ ਕਾਂਗਰਸ ਦੇ ਲੀਡਰ ਉਹ ਆਪਣਾ ਉਹਨਾਂ ਦੇ ਨਾਲ ਧਰਨੇ ਦੇਣ ਡਏ ਨੇ। ਵੀ ਮੇਰੀ ਗੱਲ ਸੁਣੋ, ਲੀਡਰ, ਕੁਛ ਸੋਚੋ ਯਾਰ, ਤੁਸੀਂ ਕਰਦੇ ਕੀ ਜੋ? ਜੇ ਤੁਹਾਡੇ ਕਿਸੇ ਬੰਦੇ ਦੇ ਮੂੰਹੋਂ ਗਲਤ ਬਿਆਨ ਨਿਕਲੇ, ਸਗੋਂ ਤੁਸੀਂ ਆਖੋ ਵੀ ਅਸੀਂ ਮਾਫੀ ਮੰਗਦੇ ਹਾਂ। ਜੇ ਤੁਸੀਂ ਸਾਥ, ਤੁਸੀਂ ਦੱਸ ਦਿਓ ਕਿ ਲੱਭੀ, ਜੇ ਤੁਸੀਂ ਸਾਥ ਦਿੰਦੇ ਬਾਜਵੇ ਦਾ, ਫਿਰ ਤੁਸੀਂ ਦੱਸ ਦਿਓ ਉਹ ਕਿਹੜੇ ਸੂਤਰ ਨੇ। ਜੇ ਤੁਹਾਨੂੰ ਵੀ ਪਤਾ ਨਹੀਂ ਕਿ ਕਿਹੜੇ ਸੂਤਰ, ਤੁਸੀਂ ਉਹ ਜਾਣੀ ਮਤਲਬ ਅੱਖਾਂ ਮੀਟ ਸਾਥ ਦੇਈ ਜਾਂਦੇ ਆਪਣੇ ਬੰਦੇ, ਗਲਤ ਬੰਦੇ ਦਾ, ਗਲਤ ਬਿਆਨਾਂ ਦਾ। ਚਲੋ ਮੈਂ ਗਲਤ ਬੰਦਾ ਨਹੀਂ ਕਹੂੰਗਾ, ਇੱਕ ਸੀਨੀਅਰ ਲੀਡਰ ਆ, ਉਹਦੇ ਗਲਤ ਬਿਆਨਾਂ ਦਾ। ਇਹ ਜਿਹੜਾ ਇਹੋ ਜਿਹਾ ਸਿਆਸਤ ਚੱਲ ਪਈ ਹੈ ਨਾ ਜੀ, ਉਹ ਬਿਆਨਾਂ ਸਿਆਸਤ ਚੱਲ ਪਈ ਹੈਗੀ, ਇਹ ਦੇਸ਼ ਦਾ ਭਲਾ ਨਹੀਂ ਕਰਦੀ, ਕਿਸੇ ਸੂਬੇ ਦਾ ਭਲਾ ਹੀ ਕਰਨਾ, ਇਹ ਉਲਟਾ ਇਹਦਾ ਆਪਣੇ ਸੂਬੇ ਨੂੰ ਨੁਕਸਾਨ ਹੁੰਦਾ। ਤੇ ਬਿਆਨ ਦੇਣ ਲੱਗੇ ਸੋਚਿਆ ਕਰੋ ਕਿ ਅਸੀਂ ਕਿਹੜੇ ਬਿਆਨ ਦੇਣੇ, ਸਾਡੀ ਪੋਜੀਸ਼ਨ ਕੀ ਹੈ, ਅਸੀਂ ਕਿਹੋ ਜਿਹੇ ਲੀਡਰ ਹਾਂ, ਸਾਡੇ ਕਿੰਨੇ ਚਿਰ ਤੋਂ ਪੁਰਾਣੇ ਲੀਡਰ ਹਾਂ, ਔਰ ਬਿਆਨ ਦੇਣ ਲੱਗੇ ਅਸੀਂ ਤੁਹਾਡੀ ਮੂੰਹ ਜਿਹੜੀ ਮਰਜ਼ੀ ਗੱਲ ਕੱਢ ਦਿੰਦੇ ਹਾਂ। ਅੱਛਾ, ਹੁਣ ਇਹਦੀ ਜਗ੍ਹਾ ਤੇ ਇੱਕ ਗੱਲ ਨਾ ਮੰਨਿਓ, ਇਹਦੀ ਜਗ੍ਹਾ ਤੇ ਕੋਈ ਆਮ ਬੰਦੇ ਨੇ ਗੱਲ ਕਹੀ ਹੁੰਦੀ ਕਿ ਪੰਜਾਬ ਦੇ ਵਿੱਚ 50 ਬੰਬ ਆਏ ਆ ਤੇ 18 ਚੱਲ ਗਏ ਤੇ 32 ਚੱਲਣੇ ਆ, ਦੱਸੋ ਫਿਰ ਉਹਦਾ ਪੰਜਾਬ ਪੁਲਿਸ ਦਾ ਕੀ ਹਾਲ ਕਰਦੀ ਬੰਦੇ ਉਹਦਾ, ਉਹਨੂੰ ਕਿੰਨਾ ਟੌਰਚਰ ਕਰਦੀ। ਹੁਣ ਦੱਸ ਤੂੰ ਵੀ ਇਹ ਤੇ ਤੈਨੂੰ ਇਹ ਕਿੱਥੋਂ ਪਤਾ ਲੱਗਾ? ਕੁੱਟ-ਕੁੱਟ ਕੇ ਉਹਨੂੰ ਦੁੰਬਾ ਬਣਾ ਦੇਣਾ ਸੀ ਉਹਨੂੰ। ਤੇ ਇਹਦਾ ਮਤਲਬ ਇਹ ਹੋ ਗਿਆ ਵੀ ਯਾਨੀ ਕਿ ਆਮ ਬੰਦੇ ਵਾਸਤੇ ਕਾਨੂੰਨ ਸਖਤ ਆ ਤੇ ਲੀਡਰਾਂ ਵਾਸਤੇ ਖਾਲੀ ਮਾਫੀ ਮੰਗ ਲਓ। ਇਹ ਗੱਲ ਹੋਈ ਵੀ ਮਾਫੀ ਮੰਗਿਆ ਹੀ ਲੱਗੀ ਤੇ ਛੁਟਕਾਰਾ। ਕਿਉਂ ਦਿੱਤਾ ਬਿਆਨ ਇਹੋ ਜਿਹਾ ਜਾਣ ਬੁੱਝ ਕੇ ਇੰਨਾ ਸੀਨੀਅਰ ਲੀਡਰ ਹੋ ਕੇ?
ਤੇ ਇਹ ਤਾਂ ਫਿਰ ਕਾਨੂੰਨ ਆ ਨਾ ਹੋਇਆ ਵੀ ਜੇ ਕੋਈ ਮਾੜਾ ਬੰਦਾ ਆਪਾਂ ਗੱਲ ਕਰੇ ਤਾਂ ਉਹਨੂੰ ਕੁੱਟ-ਕੁੱਟ ਕੇ ਵਿਚਾਰੇ ਦਾ ਉਹਦਾ ਬੁਰਾ ਹਾਲ ਕਰ ਦਿਓ। ਜੇ ਸਿਆਸੀ ਬੰਦਾ ਕਹੇ, ਉਹਨੂੰ ਕਹੋ ਮਾਫੀ ਮੰਗ ਲਾ, ਮਾਫੀ ਮੰਗੇ ਸਰ ਜੂ। ਜੇ ਕੋਈ ਆਮ ਬੰਦਾ ਕੋਈ, ਉਹਨੂੰ ਆਖੋ ਮਾਫੀ ਮੰਗ ਲਾ, ਉਹਨੂੰ ਤੇ ਫੜ ਕੇ ਟੰਗ ਦਿਓ ਉਸੇ ਵੇਲੇ, ਸੁੱਟੋ ਜੇਲ੍ਹ ਦੇ ਵਿੱਚ ਉਹਨੂੰ। ਭਾਵੇਂ ਕੋਈ ਲੀਡਰ ਆ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਪਾਰਟੀ ਗੱਲ ਨਹੀਂ ਇੱਥੇ ਕਰ ਰਿਹਾ, ਭਾਵੇਂ ਉਹ ਆਪ ਦਾ ਲੀਡਰ ਆ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਉਹ ਭਾਜਪਾ ਦਾ, ਭਾਵੇਂ ਅਕਾਲੀਆਂ ਦਾ, ਇਹ ਬਿਆਨ ਦਿਓ ਸੋਚ ਸਮਝ ਕੇ, ਲੋਕਾਂ ਦੇ ਹਫੜਾ ਦਫੜੀ ਨਾ ਮਚਾਓ ਆਪਣੇ ਸਿਆਸੀ ਰੋਟੀਆਂ ਸੇਕਣ ਦੀ ਖਾਤਰ। ਜੇ ਗੱਲ ਹੈਗੀ ਸੋ ਦੱਸੋ, ਸਹਿਯੋਗ ਕਰੋ, ਆਪਸ ਮਿਲ ਕੇ ਬੈਠ ਕੇ ਤੁਸੀਂ ਦੇਸ਼, ਆਪਣੇ ਪੰਜਾਬ ਦਾ ਭਲਾ ਕਰੋ। ਹੁਣ ਲੈ ਵੀ ਆਪਣਾ ਪੁੱਛਗਿੱਛ ਹੋਈ ਆ ਉਹਦੇ ਕੋਲੋਂ, ਆਪਣੇ ਪ੍ਰਤਾਪ ਸਿੰਘ ਬਾਜਵਾ ਕੋਲੋਂ, ਤੇ ਹੁਣ ਕਹਿੰਦਾ ਜੀ ਮੈਂ ਦੱਸਣਾ ਨਹੀਂ ਗਾ ਜੀ ਕਿਹੜੇ ਸੂਤਰ ਆ, ਤੇ ਮੇਰੇ ਕੋਈ ਨਿੱਜੀ ਸੂਤਰ ਆ, ਮੈਂ ਨਹੀਂ ਨਾਂ ਦੱਸਣਾ। ਵੀ ਇਸ ਤਰ੍ਹਾਂ ਹੋ ਸਕਦਾ ਕਿ ਕੋਈ ਗੱਲ ਵੀ ਐਡੀ ਵੱਡੀ ਹੋਵੇ, ਦੇਸ਼ ਦੀ ਸੁਰੱਖਿਆ ਦਾ ਜਿਹਦਾ ਮਾਮਲਾ ਜੁੜਿਆ ਹੋਵੇ? ਆ ਬੰਬਾਂ ਦਾ ਮਸਲਾ ਕੋਈ ਨਿੱਕਾ ਮਸਲਾ ਨਹੀਂ ਗਾ, ਇਹ ਦੇਸ਼ ਦੀ ਸੁਰੱਖਿਆ ਨਾਲ, ਕਿਉਂਕਿ ਪੰਜਾਬ ਇੱਕ ਬਾਰਡਰ ਏਰੀਆ ਹੈ, ਇੱਥੇ ਇਹ ਮਸਲਾ ਬੜਾ ਗੰਭੀਰ ਹੈ, ਇੱਥੋਂ ਇਹ ਬਿਆਨ ਹੀ ਬੜੇ ਗੰਭੀਰ ਹੋ ਸਕਦੇ ਨੇ। ਇਸ ਦਾ ਹੁਣ ਜਵਾਬਦੇਹ ਉਹਨਾਂ ਨੂੰ ਆਪਣਾ ਪ੍ਰਤਾਪ ਸਿੰਘ ਬਾਜਵਾ ਨੂੰ ਹੋਣਾ ਪਵੇਗਾ ਔਰ ਕਾਂਗਰਸ ਪਾਰਟੀ ਨੂੰ ਹੋਣਾ ਪਵੇਗਾ। ਜੇ ਕਾਂਗਰਸ ਪਾਰਟੀ ਖੁਦ ਆਪਣੇ ਬੰਦੇ ਦੀ ਗਲਤ ਬਿਆਨਾਂ ਦੀ ਹਮਾਇਤ ਕਰ ਰਹੀ, ਫਿਰ ਕਾਂਗਰਸ ਪਾਰਟੀ ਵੀ ਇਸ ਚੀਜ਼ ਦੀ ਜ਼ਿੰਮੇਵਾਰ ਹੋਵੇਗੀ। ਉਹ ਫਿਰ ਉਹ ਦੱਸ ਦੇਗੀ ਵੀ ਇਹ ਲੈ ਵੀ ਮੈਨੂੰ ਬਿਆਨ ਕਿਉਂ ਦਿੱਤਾ, ਜੇ ਦਿੱਤਾ ਜੇ ਸਹੀ ਹੈ ਕਿ ਨਹੀਂ, ਗਲਤ ਨਹੀਂ ਸਹੀ। ਜੇ ਨਹੀਂ ਸਹੀ ਤੇ ਫਿਰ ਉਹ ਸਾਰੀ ਕਾਂਗਰਸ ਪਾਰਟੀ ਪੰਜਾਬ ਜਨਤਾ ਮਾਫੀ ਮੰਗੇ, ਪੰਜਾਬ ਜਨਤਾ ਮਾਫੀ ਮੰਗੇ। ਦੋਸਤੋ, ਪਤਾ ਨਹੀਂ ਸਾਡੇ ਲੀਡਰਾਂ ਨੂੰ ਕੀ ਹੋ ਗਿਆ ਹੈ, ਜੋ ਮਰਜ਼ੀ ਮੂੰਹੋਂ ਬੋਲੀ ਜਾਂਦੇ ਨੇ, ਜਾਂ ਇਹਨਾਂ ਕੁਰਸੀ ਦੀ ਭੁੱਖ ਸਤਾਉਂਦੀ ਰਹਿੰਦੀ ਆ ਵੀ ਅਸੀਂ ਹੁਣ ਸਾਡੇ ਕੋਲ ਪਾਵਰ ਨਹੀਂ ਹੈਗੀ ਕਿ ਅਸੀਂ ਲੈ ਵੀ ਆਪਣਾ, ਲੈ ਵੀ ਇਹਨਾਂ ਨੂੰ, ਲੈ ਵੀ ਉਹਦਾ ਬਿਨਾਂ ਪਾਵਰ ਤੋਂ ਜੇ ਨਾ, ਜਿਵੇਂ ਜਿੱਦਾਂ ਕੋਈ ਬੰਦੇ ਦਾ ਸਹਾਰਾ ਉੱਡ ਜਾਂਦਾ, ਬੰਦਾ ਹੱਥ ਆਸੇ-ਪਾਸੇ ਮਾਰਦਾ ਵੀ ਕਿਸੇ ਤਰੀਕੇ ਮੈਨੂੰ ਕੋਈ ਸਹਾਰਾ ਮਿਲ ਜੇ। ਇਹ ਲੀਡਰ ਦੀ ਹਾਲਤ ਬਣੀ ਪਈ ਆ। ਵੀ ਚੰਗੇ ਕੰਮ ਕਰੋਗੇ ਤਾਂ ਆਪੇ ਤੁਹਾਨੂੰ ਲੋਕੀ ਵੋਟ ਪਾਉਣਗੇ। ਹੁਣ ਭਗਵੰਤ ਮਾਨ ਚੰਗੇ ਕੰਮ ਕਰਨਗੇ ਤੇ ਲੋਕੀ ਵੋਟ ਗਾਂਹ ਪਾਉਗੇ। ਅਗਰ ਇਹ ਨਹੀਂ ਕਰਨਗੇ ਤੇ ਜੋ ਤੁਹਾਡਾ ਹਾਲ ਕੀਤਾ ਸੀ ਇਹਨਾਂ ਦਾ, ਵੀ ਉਹ ਇਹਨਾਂ ਦਾ ਹਾਲ ਹੋ ਜਾਊ। ਤੁਸੀਂ ਤਾਂ ਗੁਟਕਾ ਫੜ ਕੇ ਆਖਿਆ ਸੀ ਨਾ ਕਾਂਗਰਸ ਨੇ ਵੀ ਨਸ਼ਾ ਖਤਮ ਕਰਾਂਗੇ, ਤੇ ਨਸ਼ਾ ਤਾਂ ਉਹ ਖਤਮ ਉਦੋਂ ਵੀ ਨਹੀਂ ਹੋਇਆ। ਕੋਈ ਘੱਟ ਨਹੀਂ ਜੋ, ਕੋਈ ਅਕਾਲੀ ਘੱਟ ਨਹੀਂ ਗੇ, ਕੋਈ ਕਾਂਗਰਸੀ ਘੱਟ ਨਹੀਂ ਗੇ, ਕੋਈ ਘੱਟ ਨਹੀਂ। ਹਾਂ, ਅਜੇ ਸਿਰਫ ਪਰਖਣਾ ਤੇ ਭਾਜਪਾ ਨੂੰ ਪਰਖਣਾ ਹੈ। ਤਿੰਨ ਪਾਰਟੀ ਪਰਖ ਲਈਆਂ ਹੈ, ਅਕਾਲੀ, ਕਾਂਗਰਸ ਤੇ ਆਪ। ਤਿੰਨਾਂ ਕੋਲੋਂ ਨਸ਼ਾ ਨਹੀਂ ਪੰਜਾਬ ਖਤਮ ਹੋਇਆ, ਸਗੋਂ ਨਸ਼ਾ ਵਧਿਆ। ਅਕਾਲੀਆਂ ਰਾਜ ਵੀ ਵਧਿਆ, ਕਾਂਗਰਸ ਦਾ ਵਧਿਆ, ਆਪ ਦੇ ਰਾਜ ਵੀ ਵਧਿਆ। ਠੀਕ ਆ, ਇਹ ਜ਼ਰੂਰ ਆ ਵੀ ਆਪਣਾ ਆਪ ਵਾਲੇ ਹੁਣ ਪੂਰੀ ਮਿਹਨਤ ਕਰਨ ਡਏ ਆ, ਤੇ ਵੀ ਕੋਸ਼ਿਸ਼ ਕਰਨ ਡਏ ਆ, ਤੇ ਵੀ ਇਸ ਨੂੰ ਕੰਟਰੋਲ ਕਰਨ ਦੀ। ਤੇ ਜਦੋਂ ਇਸ ਚੀਜ਼ ਨੂੰ ਕੰਟਰੋਲ ਕਰਕੇ ਸਭ ਤੋਂ ਵੱਡਾ ਜਿਹੜਾ ਮੁੱਦਾ ਨਾ ਪੰਜਾਬ ਵਿੱਚ, ਇਹੋ ਹੀ ਆਪ ਆਦਮੀ ਹੱਲ ਕਰ ਲੈਣਾ ਨਸ਼ੇ ਦਾ, ਤੇ ਅਗਲੀ ਇਲੈਕਸ਼ਨ ਵਾਸਤੇ ਉਹਨਾਂ ਦਾ ਯਾਨੀ ਕਿ ਬੇਸ ਤਿਆਰ ਆ। ਬੜੇ ਆਰਾਮ ਨਾਲ ਲੋਕਾਂ ਟੌਰ ਨਾਲ ਜਾ ਕੇ ਲੋਕਾਂ ਕਹਿ ਸਕਦੇ ਵੀ ਅਸੀਂ ਨਸ਼ਾ ਖਤਮ ਕੀਤਾ, ਸਾਨੂੰ ਵੋਟਾਂ ਦਿਓ। ਲੋਕੀ ਬਿਨਾਂ ਉਹਨਾਂ ਕਹੇ ਤੋਂ ਵੋਟਾਂ ਦੇਣਗੇ।
ਤੇ ਜੇ ਹੁਣ ਆਹ 1.5-2 ਸਾਲ ਰਹਿ ਗਏ ਆ, ਅਗਰ ਇਹ ਲੈ ਵੀ ਮਾਵਾਂ ਪੁੱਤ ਨਸ਼ਿਆਂ ਨੇ ਇਸ ਤਰ੍ਹਾਂ ਮਰਦੇ ਰਹੇ ਤੇ ਇਸ ਤਰ੍ਹਾਂ ਲੋਕੀ ਜਿਹੜੇ ਨਸ਼ੇ ਵੇਚਣ ਵਾਲੇ, ਭਾਵੇਂ ਉਹ ਕੋਈ ਬੰਦਾ ਨਸ਼ੇ ਵੇਚਦਾ, ਮੈਂ ਹੁਣ ਇਹ ਬੰਨੇ ਨਹੀਂ ਜਾਵਾਂਗਾ, ਮੇਰਾ ਇਹ ਟੌਪਿਕ ਨਹੀਂ ਗਾ ਅੱਜ। ਤੇ ਫਿਰ ਉਹਨਾਂ ਦਾ ਵੀ, ਇਹਨਾਂ ਦਾ ਵੀ ਇਹੋ ਹਾਲ ਹੋਏਗਾ। ਫਿਰ ਹੁਣ ਕਿਹੜੀ ਪਾਰਟੀ, ਹੁਣ ਤਿੰਨਾਂ ਪਾਰਟੀਆਂ ਦੇ ਪੰਜਾਬ ਦੇ ਲੋਕਾਂ ਨੇ ਆਪਣਾ ਇਹ ਪਰਖ ਲਿਆ ਤੇ ਹੁਣ ਭਾਜਪਾ ਰਹਿ ਗਈ ਪਰਖਣ ਵਾਲੀ। ਵੇਖੋ ਉਹ ਹੁਣ ਅਗਾਂਹ ਕੀ ਬਣਦਾ ਹੈ। ਤੇ ਮੈਂ ਇਹ ਅਖੀਰ ਤੇ ਕਹਾਂਗਾ ਵੀ ਪੰਜਾਬ ਦੇ ਲੀਡਰੋ, ਭਾਵੇਂ ਕਿਸੇ ਪਾਰਟੀ ਦੇ ਜੋ, ਬਿਆਨ ਦਿਆ ਕਰੋ, ਇੱਕ ਲੀਡਰਾਂ ਵਾਂਗ ਦਿਆ ਕਰੋ। ਇਹ ਬੱਚਿਆਂ ਨੂੰ ਮੂਰਖਾਂ ਵਾਲੇ ਬਿਆਨ ਨਾ ਦਿਓ ਵੀ ਜੋ ਮਰਜ਼ੀ ਹੋਇਆ ਮੂੰਹ 'ਚੋਂ ਬੋਲਤਾ। ਤੇ ਜੇ ਫਿਰ ਬਿਆਨ ਦਿੰਦੇ ਜੇ ਨਾ, ਤਾਂ ਉਹਦਾ ਫਿਰ ਸਬੂਤ ਦਿਓ, ਕਿਉਂਕਿ ਇਹ ਜਿਹੜਾ ਐਡਾ ਵੱਡਾ ਮੁੱਦਾ ਉਠਾਇਆ ਨਾ ਉਹਨੇ, ਬਾਜਵੇ ਨੇ, ਇਹ ਸੁਰੱਖਿਆ ਨਾਲ ਜੁੜਿਆ ਹੋਇਆ ਮੁੱਦਾ ਹੈ, ਇਹ ਸੁਰੱਖਿਆ ਨਾਲ ਜੁੜਿਆ ਮੁੱਦਾ ਹੈ। ਇਹਦਾ ਹੁਣ ਯਾਨੀ ਕਿ ਹੱਲ ਨਿਕਲਣਾ ਚਾਹੀਦਾ ਹੈ ਵੀ ਇਹ ਗੱਲ ਬਿਲਕੁਲ ਅਫਵਾਹ ਉਡਾਈ ਗਈ ਆ ਲੋਕਾਂ ਵਿੱਚ, ਲੈ ਵੀ ਲੋਕਾਂ ਨੂੰ ਪੈਨਿਕ ਕਰਨ ਵਾਸਤੇ ਜਾਂ ਲੋਕਾਂ ਨੂੰ ਲੈ ਵੀ ਦਿਲਾਂ ਵਿੱਚ ਆਪਣਾ ਦਹਿਸ਼ਤ ਪਾਉਣ ਵਾਸਤੇ। ਤੇ ਜੇ ਇਹ ਸੱਚੀ ਹੈ ਤਾਂ ਫਿਰ ਇਸ ਚੀਜ਼ ਦਾ ਉਹ ਤਹਿ ਤੱਕ ਗੌਰਮੈਂਟ ਜਾਵੇ। ਤੇ ਕਾਂਗਰਸ ਨੂੰ, ਪਾਰਟੀ ਸਾਰੀ, ਮੈਂ ਕਾਂਗਰਸ ਨੂੰ ਨਹੀਂ ਕਹਿੰਦਾ, ਸਾਰੀ ਪਾਰਟੀ ਕਹਿੰਦਾ ਵੀ ਲੋਕੀ ਹੁਣ ਪਹਿਲੇ ਨਹੀਂ ਹੈਗੇ। ਜਿੱਦਾਂ ਤੁਸੀਂ ਨਾ ਪਹਿਲੇ, ਹੁਣ ਮੁੰਡੇ ਸਭ ਪੜ੍ਹ ਲਿਖ ਗਏ ਨੇ, ਸਾਰੇ ਦਿਮਾਗ ਰੱਖਦੇ ਨੇ। ਪਹਿਲੋਂ ਇਹ ਇੱਕ ਪਾਰਟੀ ਮਗਰ ਜੀ, ਸਾਡੀ ਪਾਰਟੀ ਭਾਵੇਂ ਜੋ ਮਰਜ਼ੀ, ਅਸੀਂ ਜਿੰਦਾਬਾਦ ਮੁਰਦਾਬਾਦ ਕਰੀ ਜਾਣਾ ਆਪਣੀ ਪਾਰਟੀ ਮਗਰ, ਸਾਡੀ ਪਾਰਟੀ ਭਾਵੇਂ ਸ਼ਰੇਆਮ ਗਲਤ ਹੋਵੇ। ਹੁਣ ਇਹ ਲੋਕ ਨਹੀਂ ਹੈਗੇ, ਹੁਣ ਲੋਕ ਪੜ੍ਹ ਲਿਖ ਗਏ ਆ, ਥੋੜ੍ਹਾ ਸਮਝਦੇ ਜੋ ਤੁਹਾਡੀ ਚਾਲਾਂ ਨੂੰ। ਤੇ ਤੁਹਾਨੂੰ ਲੋਕਾਂ ਹੀ ਚੁਣਦੇ ਆ, ਤਾਂ ਲੋਕਾਂ ਨੂੰ ਚੁਣ ਕੇ ਤੁਹਾਨੂੰ ਇਲੈਕਸ਼ਨ ਆਪਣਾ ਜਿਤਾ ਕੇ ਤੁਹਾਨੂੰ ਤਾਂ ਵੀ ਘੱਲਦੇ ਨੇ। ਤੁਸੀਂ ਉੱਥੇ ਜਾ ਕੇ ਲੋਕਾਂ ਬਾਰੇ ਸੋਚੋ, ਲੋਕਾਂ ਦਾ ਭਲਾ ਕਰੋ, ਲੋਕਾਂ ਬਾਰੇ ਆਪਸ ਰਲ ਮਿਲ ਕੇ ਪੰਜਾਬ ਨੂੰ ਅੱਗੇ ਲਿਜਾਓ, ਨਾ ਕਿ ਆਪਣਾ ਘਰ ਭਰੋ। ਜੇ ਘਰ ਭਰਨ ਨੂੰ ਮਿਲਦਾ ਸਭ ਕੁਝ ਪੰਜਾਬ ਵਿੱਚ ਠੀਕ ਆ, ਜੇ ਘਰ ਭਰਨ ਨੂੰ ਕੋਈ ਨਹੀਂ ਮਿਲਦਾ ਪੰਜਾਬ 'ਚ ਬੜਾ ਕੋਈ ਗੜਬੜ ਬੜੀ ਆ। ਤੇ ਘੱਟ ਕੋਈ ਵੀ ਨਹੀਂ ਕਰਦਾ, ਮੈਂ ਮੂੰਹ ਤੇ ਕਹੂੰ, ਕੋਈ ਪਾਰਟੀ ਘੱਟ ਨਹੀਂ ਕਰਦੀ, ਕੋਈ ਪਾਰਟੀ ਘੱਟ ਨਹੀਂ ਕਰਦੀ। ਜਿਹਦਾ ਦਾਅ ਲੱਗਦਾ ਦਾਅ ਲਾਉਂਦਾ ਲਾਉਂਦਾ, ਆਪਣੀ ਜਾਇਦਾਦਾਂ ਬਣਾਉਂਦਾ ਬਣਾਉਂਦਾ, ਆਪਣੀਆਂ ਜਾਇਦਾਦਾਂ ਪੂਰਾ ਰੱਜ ਕੇ ਲੁੱਟਦੇ ਪੰਜਾਬ ਨੂੰ। ਤੇ ਇਹ ਸੀ ਮੇਰੀ ਵੀਡੀਓ ਆਪਣਾ ਇਹ ਜਿਹੜੀ ਪ੍ਰਤਾਪ ਸਿੰਘ ਬਾਜਵਾ ਦੇ ਬਿਆਨਾਂ ਤੇ ਸੀ, ਕਹਿੰਦੇ 50 ਬੰਬ ਆ ਗਏ ਆ, 18 ਚੱਲ ਗਏ, ਪਤਾ ਨਹੀਂ ਕਿਹੜੇ 18 ਕਿੱਥੇ ਚੱਲ ਗਏ, ਉਹਦਾ ਹੁਣ 32 ਆ ਚੱਲਣੇ ਆ। ਉਹਨੂੰ ਬੰਦੇ ਵੀ ਪੁੱਛਿਆ, ਹੁਣ ਗਾਂਹ ਹੀ ਦੱਸ ਦੇ ਕਿੱਥੇ ਚੱਲਣੇ ਆ, ਲੋਕੀ ਤੇ ਬਚ ਜਾਣ, ਪੰਜਾਬ 'ਚ ਮਾਹੌਲ ਨਾ ਖਰਾਬ ਹੋਵੇ। ਤੇ ਦੋਸਤੋ, ਇਹ ਜੇ ਤੁਹਾਨੂੰ ਵੀਡੀਓ ਮੇਰੇ ਦੇ ਵਿਚਾਰ ਦੱਸੇ ਚੰਗੇ ਲੱਗੇ ਆ ਤੇ ਵਿੱਚ ਵੀਡੀਓ ਨੂੰ ਆਪਣਾ ਤੁਸੀਂ ਲਾਈਕ ਕਰਨਾ ਗਾ, ਇਹਨਾਂ ਵਿਚਾਰਾਂ ਨੂੰ ਸ਼ੇਅਰ ਕਰੋ, ਲੋਕਾਂ ਨੂੰ ਅਵੇਅਰਨੈਸ ਦਿਓ ਲੀਡਰਾਂ ਬਾਰੇ ਕਿ ਲੀਡਰ ਆਪਣੀ ਰੋਟੀਆਂ ਸੇਕਣ ਦੀ ਖਾਤਰ, ਸਿਆਸੀ ਰੋਟੀਆਂ ਸੇਕਣ ਦੀ ਖਾਤਰ ਕਿਹੜੇ ਕਿਹੜੇ ਬਿਆਨ ਦਿੰਦੇ ਨੇ, ਕਿਹੋ ਜਿਹੇ ਬਿਆਨ ਦਿੰਦੇ ਨੇ। ਲੋਕਾਂ ਨੂੰ ਅਵੇਅਰਨੈਸ ਦਿਓ ਤੇ ਲੋਕ ਇਹਨਾਂ ਲੀਡਰਾਂ ਦੇ ਸਿਆਸੀ ਸਟੰਟਾਂ ਤੋਂ ਬਚੋ, ਸਿਆਸੀ ਬਿਆਨ ਜਿਹੜੇ ਮੂਰਖਤਾ ਭਰੇ ਬਿਆਨ ਸਿਆਸੀ, ਉਹਨਾਂ ਤੋਂ ਬਚੋ ਤੇ ਤਾਂ ਜੋ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਲੈ ਵੀ ਮਾਹੌਲ ਨਾ ਪੈਦਾ ਹੋਵੇ। ਕੋਈ ਪੰਜਾਬ ਦਾ ਅੱਗੇ ਵਿਚਾਰਾ ਕਦੋਂ ਤੋਂ ਜੂਨ 84 ਤੋਂ ਅਜੇ ਤੱਕ ਇਹ ਚੀਜ਼ਾਂ ਭੁਗਤਣ ਡਿਆ ਹੈ।
ਪਹਿਲੋਂ ਅੱਤਵਾਦ ਨੇ ਲੋਕੀ ਮਾਰਤੇ, ਫਿਰ ਨਸ਼ਾ ਤੁਰ ਪਿਆ, ਨਸ਼ਿਆਂ ਨਾਲ ਲੋਕੀ, ਨਸ਼ੇ ਦਾ ਅੱਜ ਵੀ ਮਰਨ ਡਏ ਲੋਕੀ ਹੁਣ। ਨਸ਼ਾ ਤਾਂ ਖਰੇ ਪਤਾ ਨਹੀਂ ਸੂਤਰ ਹੋਣਾ ਵੀ ਨਹੀਂ ਹੋਣਾ, ਇਹ ਕੰਮ ਬੰਦ ਹੋਣੇ, ਰੱਬ ਹੀ ਜਾਣਦਾ। ਇਹਦੇ ਗੌਰਮੈਂਟ ਕਰ ਦੇਣਗੀਆਂ ਤੇ ਬਚ ਜਾਣਗੇ, ਜੇ ਨਹੀਂ ਤੇ ਕਰਨਗੀਆਂ ਤੇ ਫਿਰ ਗੌਰਮੈਂਟਾਂ ਵੀ ਲੈ ਵੀ ਸਮਝੋ ਨਸ਼ੇ ਨਾਲ ਤੁਰੀਆਂ ਜਾਣਗੀਆਂ ਬਾਹਰ। ਤੇ ਜਿਹੜੇ ਇੱਕ ਮੇਰੇ ਵੀਰ ਮੇਰੇ ਚੈਨਲ ਤੇ ਨਵੇਂ ਆ ਨਾ, ਉਹਨਾਂ ਅੱਗੇ ਮੇਰੀ ਇੱਕ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਜੇ ਤੁਸੀਂ ਮੇਰੇ ਚੈਨਲ ਨੂੰ ਆਪਾਂ ਸਬਸਕ੍ਰਾਈਬ ਕਰਦੇ ਹੋ, ਸਾਡਾ ਹੌਸਲਾ ਵੱਧਦਾ ਹੈ, ਫਿਰ ਸਾਨੂੰ ਹੋਰ ਸਾਡੇ ਅੰਦਰ ਐਨਰਜੀ ਆਉਂਦੀ ਹੈ, ਸਾਨੂੰ ਪਾਵਰ ਮਿਲਦੀ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਕੰਮ ਕਰੀਏ। ਤੇ ਕਰਕੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਮੇਰਾ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰੋ। ਤੇ ਅਖੀਰ ਦੇ ਵਿੱਚ ਮੇਰੇ ਵੱਲੋਂ ਸਭ ਨੂੰ ਸਤਿ ਸ੍ਰੀ ਅਕਾਲ।